ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਦੇ। ਇਸ ਟਾਈਮ ਤੇ ਆਪਾਂ ਪਹੁੰਚ ਗਏ ਜੀ ਸੰਗਤ ਲੈ ਕੇ ਠੰਡਾ ਬੁਰਜ, ਜੋ ਫਤਿਹਗੜ੍ਹ ਸਾਹਿਬ ਹੈ। ਤੁਸੀਂ ਦੇਖ ਸਕਦੇ ਹੋਗੇ ਇਹ ਠੰਡਾ ਬੁਰਜ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਇਸ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਔਰ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਹੋਇਆ ਸੀਗਾ। ਉਸ ਟਾਈਮ ਤੇ ਠੰਡ ਬਹੁਤ ਸੀਗੀ, ਲੇਕਿਨ ਇਹ ਸੂਬਾ ਸੀ ਜੋ ਆਪਦੇ ਵਾਸਤੇ ਵਰਤਦਾ ਸੀ ਇਹਨੂੰ ਠੰਡ 'ਚ, ਗਰਮੀ 'ਚ, ਤਾਂ ਕਿ ਇਹ ਆਪਣੀ ਮੰਨ ਲਓ ਜੇ ਇਹ ਕਬੂਲ ਕਰ ਲੈਣ ਮੁਸਲਮਾਨ ਧਰਮ, ਤਾਂ ਉਹਨਾਂ ਨੇ ਕੀਤਾ ਨਹੀਂ ਹੈਗਾ, ਤਾਂ ਉਹਨਾਂ ਨੂੰ ਇਹਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਸੀਗਾ। ਇਹ ਠੰਡਾ ਬੁਰਜ ਹੈ ਜੀ, ਤੁਸੀਂ ਵੀ ਦਰਸ਼ਨ ਕਰੋ। ਆਪਾਂ ਲੈ ਕੇ ਸੰਗਤ ਪਹੁੰਚੇ ਹੋਏ ਹਾਂ। ਲਓ ਜੀ, ਹੁਣ ਆਪਾਂ ਜਾਂਦੇ ਹੈਗੇ ਅੰਦਰ ਦਰਸ਼ਨ ਕਰਨ ਵਾਸਤੇ। ਧੰਨ ਗੁਰੂ ਨਾਨਕ, ਧੰਨ ਹੋ ਮੇਰੇ ਸਤਿਗੁਰੂ ਤੁਸੀਂ। ਲਓ ਜੀ, ਇਹ ਦੇਖੋ ਛੋਟੇ ਛੋਟੇ ਬੱਚੇ ਜਾ ਰਹੇ ਨੇਗੇ। ਲਓ ਜੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਆ ਲਿਖਿਆ ਠੰਡਾ ਬੁਰਜ, ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਹਿ ਸਿੰਘ ਜੀ। ਲਓ ਜੀ, ਲਓ ਜੀ, ਆਪਾਂ ਦਰਸ਼ਨ ਕਰ ਰਹੇ, ਤੁਸੀਂ ਵੀ ਕਰੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਸੰਗਤ ਦਰਸ਼ਨ ਕਰ ਰਹੀ ਹੈਗੀ, ਕਾਫੀ ਰਸ ਹੈ ਜੀ। ਤੇ ਲਓ ਜੀ, ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ। ਜਿਹੜਾ ਇਹ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਇਸ ਟਾਈਮ ਤੇ ਹੈਗਾ ਜੀ ਠੰਡੇ ਬੁਰਜ ਦੇ ਵਿੱਚ। ਆਹ ਦੇਖੋ ਜੀ, ਇਹ ਹੈ ਜੀ ਠੰਡਾ ਬੁਰਜ। ਆਪਾਂ ਉੱਪਰ ਇਸ ਟਾਈਮ ਤੇ ਦਰਸ਼ਨ ਕਰਕੇ ਦਰਬਾਰ ਸਾਹਿਬ ਚੋਂ ਇਹਦੇ ਪਿੱਛੋਂ ਦੀ ਲੰਘ ਰਹੇ ਹੈਗੇ। ਲਓ ਜੀ, ਸੰਗਤ ਬਹੁਤ ਆਈ ਹੋਈ ਹੈ ਜੀ। ਲਓ ਜੀ, ਕਰੋ ਜੀ ਦਰਸ਼ਨ। ਇਹ ਆਪਾਂ ਹੁਣ ਸਾਈਡ ਤੋਂ ਖੜ੍ਹ ਕੇ ਵੀਡੀਓ ਲੈ ਰਹੇ ਹੈਗੇ ਇਹਦੀ। ਸੰਗਤ ਦੂਰੋਂ ਦੂਰੋਂ ਆਈ ਹੋਈ ਹੈ ਜੀ ਮੱਥਾ ਟੇਕਣ ਵਾਸਤੇ। ਤੁਸੀਂ ਵੀ ਕਰੋ ਦਰਸ਼ਨ। ਧੰਨ ਧੰਨ ਸਤਿਗੁਰੂ ਤੁਸੀਂ। ਲਓ ਜੀ, ਬਾਰ੍ਹਵੇਂ ਮਹੀਨੇ 'ਚ ਇੱਥੇ ਬਹੁਤ ਜ਼ਿਆਦਾ ਰਸ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ। ਪੱਚੀ, ਛੱਬੀ, ਸਤਾਈ, ਅਠਾਈ, ਕਈ ਤਿੰਨ ਚਾਰ ਦਿਨ ਜੀ ਪੂਰਾ ਰਸ ਹੁੰਦਾ ਉਰੇ। ਇਸ ਟਾਈਮ 'ਤੇ ਆਪਾਂ ਪਹਿਲਾਂ ਰਸ 'ਚ ਬਹੁਤ ਵਾਰ ਆਏ ਹਾਂ, ਐਤਕੀ ਬਿਨ ਰਸ ਤੋਂ ਆਏ ਹੈਗੇ। ਆਪਾਂ ਅੱਗੇ ਲੰਘੇ ਸੀ ਕੀਰਤਨਪੁਰ ਆਉਂਦੇ ਹੋਏ ਸੰਗਤ ਨੂੰ ਦਰਸ਼ਨ ਕਰਾਉਣ ਲੱਗੇ। ਇਹ ਇੱਥੋਂ ਦਾ ਇਤਿਹਾਸ ਲਿਖਿਆ ਜੀ, ਗੁਰਦੁਆਰਾ ਠੰਡਾ ਬੁਰਜ, ਸ਼ਹੀਦੀ ਸਥਾਨ ਮਾਤਾ ਗੁਜਰ ਕੌਰ ਜੀ।